19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਸਰਕਾਰ ਵੱਲੋਂ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਤਹਿਸੀਲ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਆ ਬਦਲਾਵ ਹੈ ਉਹ ਕੀਤੇ ਗਏ ਨੇ, ਕਿਉਂਕਿ ਬੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਤੇ ਕਈ ਸ਼ਿਕਾਇਤਾਂ ਵੀ ਜਿਹੜੀਆਂ ਮਿਲਦੀਆਂ ਸੀ ਵੀ ਤਹਿਸੀਲ ਦੇ ਵਿੱਚ ਜਿਹੜੇ ਕੰਮ ਹੈ ਉਹ ਸੁਚਾਰੂ ਢੰਗ ਨਾਲ ਨਹੀਂ ਹੁੰਦੇ ਤੇ ਲੋਕਾਂ ਨੂੰ ਜੱਦੋ-ਜਹਿਦ ਕਰਨਾ ਪੈਂਦਾ ਸੀ, ਵੇਟਿੰਗ ਹਾਲ ਦੇ ਵਿੱਚ ਬੈਠਣਾ ਪੈਂਦਾ ਸੀ ਜਾਂ ਇੰਤਜ਼ਾਰ ਜਿਹੜੇ ਉਹ ਕਈ ਤਰ੍ਹਾਂ ਦੇ ਕਰਨੇ ਪੈਂਦੇ ਸੀ। ਲੇਕਿਨ ਹੁਣ ਜਿਹੜੇ ਇਹ ਸਰਕਾਰ ਵੱਲੋਂ ਸੁਵਿਧਾਵਾਂ ਦਿੱਤੀਆਂ ਗਈਆਂ ਵੀ ਹੁਣ ਆਨਲਾਈਨ ਸਿਸਟਮ ਜਿਹੜਾ ਉਹ ਬਣਾਇਆ ਗਿਆ ਤੇ ਆਨਲਾਈਨ ਦੇ ਨਾਲ ਕਿਸ ਤਰ੍ਹਾਂ ਦਾ ਲੋਕਾਂ ਨੂੰ ਫਰਕ ਪਿਆ, ਸਾਡੇ ਨਾਲ ਮੌਜੂਦ ਨੇ ਤਹਿਸੀਲਦਾਰ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਲੋਕਾਂ ਨੂੰ ਕਿੰਨਾ ਫਾਇਦਾ ਹੋਣ ਜਾ ਰਿਹਾ ਤੇ ਕਿੰਨਾ ਜਿਹੜਾ ਫਰਕ ਹੈ ਉਹਦੇ 'ਚ ਪਿਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੇ ਆਨਲਾਈਨ ਹੋਈ ਹੈ ਰਜਿਸਟਰੀਆਂ, ਇਹਦੇ 'ਚ ਕਿੰਨਾ ਫਰਕ ਜਿਹੜਾ ਆਮ ਲੋਕਾਂ ਨੂੰ?
ਇਹ ਈਜ਼ੀ ਰਜਿਸਟ੍ਰੇਸ਼ਨ ਦੇ ਵਿੱਚ ਸਾਰਿਆਂ ਤੋਂ ਵੱਡੀ ਗਵਰਨਮੈਂਟ ਨੇ ਜਿਹੜੀ ਫੈਸਿਲਿਟੀ ਦਿੱਤੀ ਹੈ, ਜੇ ਕੋਈ ਬੰਦਾ ਆਪ ਘਰ ਬੈਠ ਕੇ ਆਪਣਾ ਡਰਾਫਟ ਕਰਕੇ ਸਾਨੂੰ ਆਨਲਾਈਨ ਭੇਜ ਸਕਦਾ, ਅਸੀਂ ਉਹ ਆਨਲਾਈਨ ਚੈੱਕ ਕਰਕੇ ਵਾਪਸ ਉਸ ਬੰਦੇ ਨੂੰ ਭੇਜੇ ਆ, ਜਾਂ ਸਾਡੇ ਆਫਿਸ ਦੇ ਵਿੱਚ ਗਵਰਨਮੈਂਟ ਨੇ ਪ੍ਰੋਵੀਜ਼ਨ ਦਿੱਤੀ ਹੈ। ਅਸੀਂ ਟਾਈਪਿਸਟ ਵੀ ਸਾਡੇ ਕੋਲ ਹੈਗੇ ਆ, ਆਪਰੇਟਰ, ਟੈਕਨੀਕਲ ਆਪਰੇਟਰ, ਪਟਵਾਰੀ ਸਾਹਿਬਾਨ ਵੀ ਹੈਗੇ ਸਾਡੇ ਕੋਲ, ਲਾਇਰਸ ਵੀ ਹੈਗੇ ਆ ਸਾਰਾ, ਜਿਨ੍ਹਾਂ ਨੇ ਸਟੇ ਵਗੈਰਾ ਚੈੱਕ ਕਰਕੇ ਜਾਂ ਕੋਈ ਟੈਕਨੀਕਲ ਇਸ਼ੂ ਤਾਂ ਨਹੀਂ, ਪਟਵਾਰੀ ਸਾਹਿਬਾਨਾਂ ਨੇ ਸਾਰਾ ਇਹ ਫਰਦ ਪੜ੍ਹ ਕੇ, ਦੇਖ ਕੇ, ਹਿੱਸੇ ਕੱਢ ਕੇ ਫੈਸਿਲਿਟੀ ਦਿੱਤੀ ਹੈ। ਆਨਲਾਈਨ ਸਾਰਾ ਸਿਸਟਮ ਹੈ, ਪੂਰਾ ਕਲੀਅਰ ਕੱਟ ਪਾਰਦਰਸ਼ਤਾ, ਕਿਸੇ ਦੀ ਕੋਈ ਸ਼ਿਕਾਇਤ ਨਾ ਰਹੂਗੀ ਜੀ ਵੀ ਮੇਰੇ ਕੋਲ ਉਹਨੇ ਇੰਨੇ ਪੈਸੇ ਮੰਗੇ। ਜਾਂ ਇਹਦੇ ਵਿੱਚ ਸਿਸਟਮ ਇਹ ਹੈ ਜੀ ਵੀ ਬੰਦੇ ਨੇ ਜਾਂ ਤੁਸੀਂ ਜਾਂ ਮੈਂ ਆਪਦੀ Registry ਘਰੋਂ ਲਿਖ ਕੇ ਆਨਲਾਈਨ ਅਸੀਂ ਸਬ ਰਜਿਸਟਰਾਰ ਦੇ ਪੋਰਟਲ 'ਚ ਭੇਜਣੀ ਆ। ਸਬ ਰਜਿਸਟਰਾਰ ਨੇ ਚੈੱਕ ਕਰਨਾ ਪਹਿਲੋਂ ਜੇ ਕੋਈ ਇਹਦੇ ਵਿੱਚ ਕੋਈ ਸਟੇ ਜਾਂ ਕੋਈ ਨੁਕਸ ਤਾਂ ਨਹੀਂ ਹੈ। ਜੇ ਨਹੀਂ ਹੈ ਤਾਂ ਉਸੇ ਵੇਲੇ ਅਪਰੂਵ ਕਰ ਦੇਣਾ। ਜੇ ਨੁਕਸ ਆ ਜਾਂ ਕੋਈ ਸਟੇ ਜਾਂ ਕੋਈ ਚੀਜ਼ ਆ ਤਾਂ ਉਹ ਲਿਖ ਕੇ ਭੇਜਣੀ ਵੀ ਆਹ ਨੁਕਸ ਜਿਹੜਾ ਦੂਰ ਕਰ ਦਿਓ। ਟਾਈਮ ਇਹਦਾ 48 ਆਵਰਸ ਹੈਗੇ ਆ, ਬਟ ਲੋਕ ਅਵੇਅਰ ਆ, ਨਾਲ ਦੀ ਨਾਲ ਹੀ ਆਪਣੀ ਜਿਹੜਾ ਨੁਕਸ ਆ ਕਲੀਅਰ ਕਰਾ ਕੇ ਸਾਨੂੰ ਦੁਬਾਰਾ ਫਿਰ ਅਪਾਇੰਟਮੈਂਟ ਲੈ ਕੇ ਤਾਂ ਰਜਿਸਟ੍ਰੇਸ਼ਨ, ਫਿਰ ਪਾਰਟੀ ਨੂੰ ਸਾਡੇ ਕੋਲ ਅਪੀਅਰ ਹੋਣਾ ਪੈਂਦਾ। ਉਸ ਵੇਲੇ ਅਸੀਂ ਉਹਨਾਂ ਦੀ Registry ਜਦੋਂ ਤੋਂ ਲੈ ਲੈਂਦੇ ਉਹ ਅਪਾਇੰਟਮੈਂਟ ਅਤੇ ਸਟਾਂਪ 'ਤੇ ਸਾਰਾ ਲਿਖ ਹੋ ਜਾਂਦਾ, ਫਿਰ ਸਾਡੇ ਕੋਲ ਆਉਂਦੇ ਆ, ਫਿਰ ਅਸੀਂ ਨਾਲ ਦੀ ਨਾਲ ਬੰਦਿਆਂ ਨੂੰ Registry ਕਰਕੇ ਫਾਈਲ ਕਰ ਦਿੰਦੇ।
ਸਰ, ਅੱਗੇ ਪਹਿਲਾਂ ਦੇਖਣ ਨੂੰ ਮਿਲਦਾ ਸੀ ਵੀ ਲੋਕੀ ਜਿਹੜੇ ਬਾਹਰ ਬੈਠੇ ਹੁੰਦੇ ਟਾਈਪਿਸਟ ਹੁੰਦੇ ਆ, ਉਹਨਾਂ ਕੋਲ ਰਜਿਸਟਰੀਆਂ ਲਿਖਵਾਉਂਦੇ ਸੀ, ਉਹੀ ਉਹ ਅੰਦਰ ਆ ਕੇ ਰਜਿਸਟਰੀਆਂ ਕਰਵਾਉਂਦੇ ਸੀਗੇ। ਉਹਦੇ ਵਿੱਚ ਜੇ ਆਪਾਂ ਸੌਖੇ ਸ਼ਬਦਾਂ ਵਿੱਚ ਲੋਕਾਂ ਨੂੰ ਸਮਝਾਈਏ ਵੀ ਕੀ ਉਹਨਾਂ ਦੀ ਹੁਣ ਲੋੜ ਹੈ ਜਾਂ ਨਹੀਂ ਹੈ, ਮਤਲਬ ਕਿੱਥੇ ਮਤਲਬ ਹੁਣ ਖੜਿਆ ਜਾਵੇ?
ਜਿਹੜਾ ਸਾਡੇ ਆਫਿਸ ਦੇ ਵਿੱਚ ਅੱਗੇ ਲੋਕਾਂ ਨੇ ਬਣਾਏ, ਸਬ ਰਜਿਸਟਰਾਰ ਦੇ ਆਫਿਸ ਦੇ ਵਿੱਚ ਡੀਡ ਰਾਈਟਰ ਜਾਂ ਉਹਨਾਂ ਦੇ ਬੰਦੇ ਹੁੰਦੇ ਸੀ, ਉਹ ਖਤਮ ਹੈ, ਨਹੀਂ ਆਉਣਾ। ਲਿਖਵਾਉਣ ਵਾਸਤੇ Registry ਜੇ ਡੀਡ ਰਾਈਟਰ ਦੇ ਕੋਲ ਜਾਂ ਕੋਈ ਬੰਦਾ ਜਾ ਕੇ ਚਾਹੁੰਦਾ ਹੈ, ਪਾਰਟੀਆਂ 'ਚ ਡੀਡ ਰਾਈਟਰ ਕੋਲੋਂ ਲਿਖਵਾਉਣੀਆਂ ਚਾਹੁੰਦੀਆਂ ਤਾਂ ਲਿਖਵਾ ਸਕਦੇ ਆ, ਬਟ ਸਰਕਾਰ ਨੇ ਫੈਸਿਲਿਟੀ ਦਿੱਤੀ ਹੈ। ਸਾਡੇ ਆਫਿਸ ਦੇ ਵਿੱਚ ਵੀ ਇੱਕ ਸਿਰਫ 500 ਰੁਪਈਏ ਦੀ ਜਿਹੜੀ ਫੀਸ ਆ, ਅਸੀਂ ਉਹ ਲੈਣੀ ਕੱਟਣੀ ਹੈ। ਉਹ ਬਹੁਤ ਆਰਾਮ ਵਾਲੀ ਹੈ। ਮੇਰੇ ਆਫਿਸ ਦੇ ਵਿੱਚ ਹੀ ਕੈਬਨ ਬਣਿਆ, ਉੱਥੇ ਹੀ ਸਾਰਾ ਕੁਝ ਅਸੀਂ ਲਿਖਵਾ ਲੈਣਾ, ਕਲੀਅਰ ਕਰਾ ਦੇਣਾ। ਉਹ ਬਹੁਤ ਵੱਡੀ ਫੈਸਿਲਿਟੀ ਸਰਕਾਰ ਨੇ ਦਿੱਤੀ ਹੈ ਕਰਪਸ਼ਨ ਨੂੰ ਖਤਮ ਕਰਨ ਦੀ ਅਤੇ ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨ।
ਸਰ, ਜਿਹੜੀ ਘਰੋਂ ਆਨਲਾਈਨ ਕਰਨੀ ਹੈ, ਉਹ ਜਿਹੜੀ ਲਿਖਤ ਹੈਗੀ ਆ, ਉਹ ਇੱਥੋਂ ਲਿਖਵਾ ਕੇ ਕਰ ਸਕਦੇ ਆ ਜਾਂ ਮਤਲਬ ਘਰੋਂ ਵੀ ਮਤਲਬ ਆਪਣੇ ਆਪ ਟਾਈਪ ਕਰਕੇ ਵੀ ਕਰ ਸਕਦੇ?
ਆਪਣੇ ਆਪ ਟਾਈਪ ਕਰਕੇ ਵੀ, ਜਿਹੜਾ ਫਾਰਮੈਟ ਗਵਰਨਮੈਂਟ ਦਾ ਹੈਗਾ ਉਹ ਤੇ ਪੋਰਟਲ 'ਤੇ ਹੈਗਾ, ਆਪਣੇ ਆਪ ਵੀ ਕਰ ਸਕਦਾ।
ਸਰ, ਹੁਣ ਬਦਲਾਵ ਦੀ ਗੱਲ ਕੀਤੀ ਹੈ, ਕਿੰਨਾ ਤੁਸੀਂ ਬਦਲਾਵ ਦੇਖਿਆ ਉਸ ਦੌਰਾਨ ਤੇ ਹੁਣ ਆਨਲਾਈਨ ਦੇ ਵਿੱਚ ਕਿੰਨੀਆਂ ਰਜਿਸਟਰੀਆਂ ਦਾ ਫਰਕ ਪਿਆ ਜੀ?
ਰਜਿਸਟਰੀਆਂ ਦਾ ਤਾਂ ਫਰਕ ਨਹੀਂ ਕੋਈ, ਸੇਮ ਹੀ ਆ ਜਿਹੜਾ ਰੇਟ ਹੈਗਾ, ਬਟ ਇਹ ਆ ਵੀ ਅਵੇਅਰਨੈਸ ਲੋਕਾਂ ਦੇ ਵਿੱਚ ਆ ਰਹੀ ਹੈ ਹੌਲੀ ਹੌਲੀ। ਇਹ ਹੋਰ 10-12 ਦਿਨ ਦੇ ਵਿੱਚ ਵਿੱਚ ਲੋਕ ਕਾਫੀ ਸਾਡੇ ਕੋਲ ਸਿੱਧੇ ਜਿਹੜੇ ਕੰਮ ਕਰਾਉਣ ਆ ਜਾਣਗੇ ਅਤੇ ਕਰਪਸ਼ਨ ਦਾ ਜਿਹੜਾ ਚਾਂਸਸ ਅੱਗੇ ਹੁੰਦੇ ਸੀਗੇ ਉਹ ਖਤਮ ਹੋ।
ਸਰ, ਕਰਪਸ਼ਨ ਤਾਂ ਲਗਭਗ ਤੁਸੀਂ ਕਿਹਾ ਵੀ ਇਹ ਆਨਲਾਈਨ ਵੇ ਦੇ ਨਾਲ ਖਤਮ ਜਿਹੜੀ ਕਰੀਬ ਕਰੀਬ ਹੋ ਚੁੱਕੀ ਹੈ, ਲੇਕਿਨ ਜੇ ਬਜ਼ੁਰਗ ਲੋਕ ਜਿਹੜੇ ਆਉਂਦੇ ਸੀਗੇ, ਉਹਨਾਂ ਵਾਸਤੇ ਜੇ ਕੋਈ ਸਹੂਲਤ ਜਿਵੇਂ ਕਿਸ ਤਰ੍ਹਾਂ ਦੀ ਸਰਕਾਰ ਨੇ ਦਿੱਤੀ ਜਾਂ Registry ਕਰਵਾਉਣ ਵਾਸਤੇ?
ਉਹ ਜਿਹੜੇ ਸਰਕਾਰ ਨੇ ਬਜ਼ੁਰਗ ਜਾਂ ਸਾਰੇ ਸੇਮ ਲੋਕਾਂ ਨੂੰ ਇੱਕ ਅਸੀਂ ਵੇਟਿੰਗ ਹਾਲ ਏਅਰ ਕੰਡੀਸ਼ਨਡ ਵਿੱਚ LCD ਲੱਗੀ ਹੈ, ਉਹਦੇ 'ਚ ਟੋਕਨ ਸਿਸਟਮ ਹੈ। ਅੱਗੇ ਲੋਕ ਕਿਸੇ ਵੇਲੇ ਮਜਬੂਰੀ ਬੱਸ ਬਹਿਣ ਦੀ ਜਾਂ ਇੱਧਰ ਹੁੰਦੀ ਸੀ, ਉਹ ਉਹਨਾਂ ਨੂੰ ਦੇਤੀ। ਜੇ ਬਜ਼ੁਰਗ ਜਾਂ ਕੋਈ ਪੇਸ਼ੈਂਟ ਆਉਂਦਾ, ਉਹ ਤਾਂ ਅਸੀਂ ਵੀ ਦੇਖ ਕੇ ਕਿਸੇ ਵੇਲੇ ਕੋਈ ਪੇਸ਼ੈਂਟ ਹੈ ਜਾਂ ਬਜ਼ੁਰਗ ਹੈ, ਉਹਨਾਂ ਨੂੰ ਅਸੀਂ ਵੀ ਪ੍ਰਾਇਰਟੀ ਦੇ ਫਰਕ ਕਰੀਦਾ ਹੈ, ਉਹਨੂੰ ਖੱਜਲ।
ਕਾਫੀ ਇੰਤਜ਼ਾਰ ਲੋਕਾਂ ਨੂੰ ਕਰਨਾ ਪੈਂਦਾ ਸੀ ਪਹਿਲਾਂ, ਜਿਵੇਂ ਦੇਖਣ ਨੂੰ ਮਿਲਿਆ ਸੀਗਾ।
ਉਹ ਕਿਸੇ ਵੇਲੇ ਜੇ ਕੋਈ ਇਕੱਲਾ ਬੰਦਾ ਡਿਊਟੀ ਦੇ ਜੇ ਕੋਰਟ 'ਚ ਚੱਲ ਗਿਆ ਤਹਿਸੀਲਦਾਰ ਜਾਂ ਹੋਰ, ਤਾਂ ਕਰਕੇ ਹੁੰਦਾ। ਅਦਰਵਾਈਜ਼ ਹੁਣ ਅਸੀਂ 9 ਵਜੇ ਬੈਠ ਜਾਈਦਾ, 5 ਵਜੇ ਤੱਕ ਸਾਰਾ ਕੰਮ ਕਰੀ।
ਸਰ, ਕਾਫੀ ਸੁਖਾਲਾ ਹੋ ਗਿਆ ਜੇ ਲੋਕਾਂ ਨੂੰ ਆਪਾਂ ਦੱਸਣਾ
ਹਾਂਜੀ, ਇਹ ਬਹੁਤ ਸੁਖਾਲਾ ਕੰਮ ਹੈ ਕਿਉਂਕਿ ਤੁਸੀਂ ਤੁਹਾਡੇ ਤੇ ਨੈੱਟ 'ਤੇ ਅਵੇਲੇਬਲ ਹੈ। ਤੁਸੀਂ ਆਪਦਾ ਡਾਕੂਮੈਂਟ ਪੜ੍ਹੋ, ਪੜ੍ਹ ਕੇ ਭਰੋ, ਆਪਣੀ ਫੈਸਿਲਿਟੀ ਲੈ ਲਓ, ਇਹਦੇ ਵਿੱਚ ਕੋਈ ਦਿੱਕਤ ਨਹੀਂ, ਈਜ਼ੀ ਹੈ ਸਾਰਾ। ਬਹੁਤ ਵਧੀਆ ਸਟੈਪ ਚੱਕਿਆ ਗਵਰਨਮੈਂਟ ਨੇ, ਸਾਨੂੰ ਵੀ ਇਹਦਾ ਫਾਇਦਾ ਹੈ ਅਤੇ ਲੋਕਾਂ ਨੂੰ ਵੀ ਫਾਇਦਾ।
ਤੁਸੀਂ ਦੇਖ ਲੋਕ। ਸਰ, ਜੇ ਤੁਸੀਂ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਫਾਇਦਾ ਜਾਂ ਲੋਕਾਂ ਨੂੰ ਮਤਲਬ ਕੀ ਤਾਂ ਫਾਇਦਾ ਤੁਸੀਂ ਦੱਸਿਆ ਹੀ ਹੈ ਸਾਨੂੰ।
ਫਾਇਦਾ ਇਹ ਵੀ ਸਾਨੂੰ ਇਹਦੇ ਵਿੱਚ ਆਨਲਾਈਨ ਆ, ਅੱਗੇ ਲੋਕ ਕੋਈ ਆਪਣੀ ਜਾਅਲੀ ID ਬਣਾ ਕੇ ਕੋਈ ਹੋਰ ਇੱਦਾਂ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਉਹ ਤੋਂ ਫਿਰ ਜ਼ਿੰਮੇਵਾਰੀ ਫਿਕਸ ਹੋ ਜਾਂਦੀ ਸੀ। ਹੁਣ ਉਹ ਚਾਂਸ ਜਿਹੜੀ ਨਵੀਂ ਸਿਸਟਮ 'ਚ ਆਇਆ ਖਤਮ ਹੋ ਗਿਆ।
ਸਰ, ਜਿਹੜੇ ਲਿਖਾਰੀ ਹੁੰਦੇ ਸੀਗੇ ਵੀ ਲਿਖਾਰੀ ਲਿਖ ਕੇ ਆ ਕੇ ਕਰਵਾਉਂਦੇ ਸੀਗੇ, ਉਹਨਾਂ ਦਾ ਵੀ ਜਿਹੜਾ ਵਿੱਚੋਂ ਜਿਹੜਾ ਗੈਪ ਆ ਉਹ ਖਤਮ ਹੋਇਆ ਜੀ?
ਉਹ ਤਾਂ ਜਿਹੜੇ ਲਿਖਾਰੀ ਲਿਖਾ ਕੇ ਆਉਂਦੇ ਸੀਗੇ, ਉਹ ਪ੍ਰੋਵੀਜ਼ਨ ਪਹਿਲਾਂ ਵੀ ਗਲਤ ਸੀਗਾ, ਉਹ ਅਲਾਊਡ ਹੀ ਨਹੀਂ ਸੀਗਾ। ਪ੍ਰਥਾ ਬਣਾ ਲਈ ਉਹ ਸੀ, ਲੋਕ ਆਈ ਜਾਂਦੇ ਸੀਗੇ, ਠੀਕ ਹੈ, ਉਹ ਹੁਣ ਸਿਸਟਮ ਖਤਮ ਹੋ ਗਿਆ।
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਅਧਿਕਾਰੀਆਂ ਨੇ ਦੱਸਿਆ ਵੀ ਮਤਲਬ ਕਿ ਜਿਹੜੀ ਕਰਪਸ਼ਨ ਆ ਬਿਲਕੁਲ ਜਿਹੜੀ ਆ ਇਹਨੂੰ ਜਿਹੜੀ ਆ ਖਤਮ ਕੀਤਾ ਗਿਆ।
ਆਨਲਾਈਨ ਸਿਸਟਮ ਦੇ ਨਾਲ ਸਾਰੀ ਕਰਪਸ਼ਨ ਜਿਹੜੀ ਆ ਹੁਣ ਲਗਭਗ ਜਿਹੜੀ ਆ ਤਹਿਸੀਲਾਂ ਦੇ ਵਿੱਚ ਖਤਮ ਹੋ ਚੁੱਕੀ ਹੈ ਤੇ ਲੋਕਾਂ ਨੂੰ ਵੱਡੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ, ਕਿਉਂਕਿ ਜਿਹੜੇ ਲੋਕ ਆਪਣੀ ਰਜਿਸਟਰੀਆਂ ਕਰਵਾਉਣਾ ਚਾਹੁੰਦੇ ਉਹ ਘਰੇ ਬੈਠੇ ਵੀ ਜਿਹੜੀ ਆਪਣੀ Registry ਕਰਵਾ ਸਕਦੇ ਆ, ਵੀ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਜਿਹੜੀ ਮੁਸ਼ਕਲ ਹੈ ਉਹ ਨਹੀਂ ਇੱਥੇ ਆਉਣ ਦਿੱਤੀ ਗਈ। ਜਿਸ ਤਰ੍ਹਾਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਦੱਸਿਆ ਵੀ ਸਾਰੀਆਂ ਜਿਹੜੀਆਂ ਪ੍ਰੋਵੀਜ਼ਨ ਜਿਹੜੇ ਆ, ਸਾਰੇ ਪ੍ਰਬੰਧ ਜਿਹੜੇ ਆ ਇੱਥੇ ਤਹਿਸੀਲ ਦੇ ਵਿੱਚ ਮੁਕੰਮਲ ਹੈ। ਚਾਹੇ ਉਹ ਬਜ਼ੁਰਗ ਲੋਕ ਹੋਣ, ਜੇ ਇੱਥੇ ਆ ਕੇ Registry ਕਰਵਾਉਣਾ ਚਾਹੁੰਦੇ ਆ ਤਾਂ ਉਹ ਏਸੀ ਹਾਲ ਦੇ ਵਿੱਚ ਬੈਠ ਕੇ ਆਪ ਥੋੜ੍ਹੀ ਦੇਰ ਇੰਤਜ਼ਾਰ ਵੀ ਕਰ ਸਕਦੇ ਆ। ਜੇ ਕਿਸੇ ਨੇ ਘਰੇ ਬੈਠ ਕੇ ਆਨਲਾਈਨ ਪੋਰਟਲ ਤੇ ਜਿਹੜੀ ਆਪਣੀ Registry ਕਰਵਾਉਣੀ ਹੋ, ਉਹ ਵੀ ਕਰਵਾ ਸਕਦੇ ਆ, ਕਿਉਂਕਿ ਸਰਕਾਰ ਵੱਲੋਂ ਜੇ ਇਹ ਲਿਖਾਰੀ ਹੈ ਵੀ ਜਿੱਥੇ ਉਸ ਪਹਿਲਾਂ ਪ੍ਰਾਈਵੇਟ ਤੌਰ ਤੇ ਲੋਕ ਜਿਹੜੇ ਲਿਖਾਉਣ ਦਾ ਜਿਹੜਾ ਕੰਮ ਕਰਦੇ ਸੀ, ਉਸ ਤੋਂ ਬਾਅਦ ਰਜਿਸਟਰੀਆਂ ਕਰਵਾਉਣ ਦਾ ਕੰਮ ਕਰਦੇ ਸੀ, ਹਜ਼ਾਰਾਂ ਰੁਪਈਏ ਜਿਹੜੇ ਆ ਉਹਨਾਂ ਦੇ ਲੱਗ ਜਾਂਦੇ ਸੀ। ਲੇਕਿਨ ਇਹਨਾਂ ਨੇ ਦੱਸਿਆ ਵੀ 500 ਰੁਪਈਆ ਸਰਕਾਰੀ ਫੀਸ ਜਿਹੜੀ ਆ ਉਹ ਸਰਕਾਰ ਵੱਲੋਂ ਇੱਥੇ ਜਿਹੜੀ ਆ ਰੱਖੀ ਗਈ ਆ। ਜੇ ਕੋਈ ਆਪਣੀ Registry ਲਿਖਵਾਉਣਾ ਚਾਹੁੰਦਾ ਤੇ ਇੱਥੇ ਹੀ ਆ ਕੇ ਲਿਖਵਾ ਵੀ ਸਕਦਾ ਤੇ ਆਪਣੀ Registry ਕਰਵਾ ਵੀ ਸਕਦਾ। ਵੀ ਕਹਿ ਸਕਦੇ ਹਾਂ ਵੀ ਜਿਹੜੇ ਸੌਖੇ ਸ਼ਬਦਾਂ ਦੇ ਵਿੱਚ ਵੀ ਸਰਕਾਰ ਵੱਲੋਂ ਇੰਨੀਆਂ ਜਿਹੜੀਆਂ ਆਮ ਲੋਕਾਂ ਨੂੰ ਸਹੂਲਤਾਂ ਦੇ ਦਿੱਤੀਆਂ ਗਈਆਂ ਵੀ ਹੁਣ ਤਹਿਸੀਲ ਦੇ ਵਿੱਚ ਖੱਜਲ ਖੁਆਰ ਜਿਹੜਾ ਉਹ ਨਹੀਂ ਹੋਣਾ ਪਏਗਾ ਤੇ ਆਪਣੀਆਂ ਰਜਿਸਟਰੀਆਂ ਜਿਹੜੀਆਂ ਉਹ ਆਰਾਮ ਦੇ ਨਾਲ ਤੇ ਸੁਖਾਲੇ ਢੰਗ ਦੇ ਨਾਲ ਉਹ ਕਰਾ ਸਕਦੇ ਨੇ। ਜਿਹੜਾ ਪਹਿਲੇ ਨਾਲੋਂ ਕੀ ਫਰਕ ਨਜ਼ਰ ਆਇਆ?
ਸਰ, ਅਸੀਂ ਇੱਥੇ Registry ਮੋਰਗੇਜ ਕਰਵਾਉਣ ਆਏ ਹਾਂ। ਅੱਗੇ ਨਾਲੋਂ ਬਹੁਤ ਵਧੀਆ ਤੇ ਬਹੁਤ ਈਜ਼ੀ Registry ਵਾਲਾ ਈਜ਼ੀ ਕੰਮ ਹੋ ਗਿਆ। ਨਾ ਹੀ ਇੱਥੇ ਕਿਸੇ ਤਰ੍ਹਾਂ ਦਾ ਉਹ ਕੋਈ ਪੈਸਾ ਵਗੈਰਾ ਚੱਲਦਾ, ਨਾ ਹੀ ਕੁਛ ਵੀ। ਜੋ ਸਰਕਾਰ ਵੱਲੋਂ ਫੈਸਿਲਿਟੀ ਦਿੱਤੀਆਂ ਗਈਆਂ, ਉਹ ਸੇਮ ਉਹ ਉਸ ਤਰ੍ਹਾਂ ਹੀ ਚੱਲ ਰਹੀਆਂ, ਵਧੀਆ ਚੱਲ ਰਹੀਆਂ। ਉਹ ਨੰਬਰ ਵਾਈਜ਼ ਹੀ ਵਾਰੀ ਆ ਰਹੀ, ਕੋਈ ਇਸ ਤਰ੍ਹਾਂ ਦੀ ਹਰਾਸਮੈਂਟ ਵਗੈਰਾ ਕੁਛ ਨਹੀਂ ਹੋ ਰਹੀ।
ਪਹਿਲਾਂ ਕੀ ਫਰਕ ਸੀਗਾ?
ਪਹਿਲਾਂ ਟੋਕਨ ਨੰਬਰ ਵਗੈਰਾ ਲੈਣਾ ਪੈਂਦਾ ਸੀ, ਲਾਈਨ 'ਚ ਖੜੋਣਾ ਪੈਂਦਾ ਸੀ, ਘੰਟਾ ਘੰਟਾ ਸ਼ਾਮ ਸ਼ਾਮ ਤੱਕ ਵੇਟ ਕਰਨੀ ਪਈ, ਬਟ ਈਜ਼ੀ Registry ਹੋਣ ਨਾਲ ਜਿਹੜਾ ਮਤਲਬ ਕਿ ਕਾਫੀ ਫਰਕ ਪੈ ਗਿਆ।
Thank you. Cameraman ਦੇ ਨਾਲ ਸਰਬਜੀਤ ਸਿੰਘ, DainikSavera.